ਅੱਜ 8 ਤਰੀਕ ਹੋ ਗਈ ਜੀ, ਸਵੇਰ ਦਾ ਮਾਹੌਲ ਹੋ ਗਿਆ ਖਰਾਬ ਤੇ ਬਰਸਾਤ ਸ਼ੁਰੂ ਹੋ ਗਈ, ਬੱਦਲ ਬਹੁਤ ਹੋਇਆ ਅੱਜ ਦੇ ਦਿਨ ਤੇ ਕਣਕਾਂ ਮੰਡੀ 'ਚ ਪਈਆਂ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ 8 ਤਰੀਕ ਦੇ ਸਵੇਰ ਦਾ ਨਜ਼ਾਰਾ 8 ਵਜੇ ਦਾ। ਇਸ ਵੇਲੇ ਜੀ ਤੁਸੀਂ ਮਾਹੌਲ ਦੇਖ ਸਕਦੇ ਹੋ ਇਸ ਵੇਲੇ ਡੇਰਾ ਬਾਬਾ ਨਾਨਕ ਦਾ, ਇਹ ਸਰਕੂਲਰ ਰੋਡ ਆ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤਰੀਕ ਹੋ ਗਈ 8 ਤੇ ਦੁਪਹਿਰ ਦਾ ਸਮਾਂ ਹੋ ਗਿਆ ਤੇ ਇਸ ਵੇਲੇ ਮੈਂ ਜਾ ਰਿਹਾ ਕਿਸੇ ਪਿੰਡ, ਤੁਹਾਨੂੰ ਮੈਂ ਦਿਖਾਵਾਂਗਾ ਬਾਰਡਰ ਦਾ ਪਿੰਡ ਕਿ ਇਸ ਵੇਲੇ ਕੀ ਮਾਹੌਲ ਚਾਲ ਹੈਗਾ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਹਰਿਆਲੀ ਹੈ ਤੇ ਇਸ ਸਾਈਡ ਕਣਕਾਂ ਵੱਢੀਆਂ ਜਾ ਚੁੱਕੀਆਂ ਤੇ ਸਾਹਮਣੇ ਬਾਰਡਰ ਪੈਂਦਾ ਬਿਲਕੁਲ ਹੀ, ਬਾਰਡਰ ਨੂੰ ਜਾਣ ਵਾਲਾ ਰਸਤਾ। ਤੇ ਮੈਂ ਕਿੱਥੇ ਜਾ ਰਿਹਾ ਉਹ ਵੀ ਤੁਹਾਨੂੰ ਦੱਸਾਂਗਾ ਵਿੱਚ। ਤੇ ਇਸ ਵੇਲੇ ਇੱਥੇ ਡੰਗਰ ਵੱਛੇ ਸਾਰੇ ਬੰਨ੍ਹੇ ਦੇ ਆ ਲੋਕਾਂ ਨੇ ਤੇ ਬਾਰਡਰ ਇਲਾਕਾ ਪੂਰਾ। ਤੇ ਸਾਹਮਣੇ ਪਿੱਪਲ ਆ। ਤੇ ਇਸ ਵੇਲੇ ਮੈਂ ਮੌਜੂਦ ਹਾਂ ਇਸ ਸਾਈਡ। ਤੁਹਾਨੂੰ ਸਿਨੇਮੈਟਿਕ ਦੱਸਾਂਗਾ, ਜਾ ਕੇ ਦੇਖਿਓ ਕਿ ਸਿਨੇਮੈਟਿਕ ਦੇਖਿਓ ਤੁਸੀਂ ਕਿਹੜੇ ਕਿਹੜੇ ਹੈਗੇ ਨੇ ਤੇ ਕੀ ਮਾਹੌਲ ਚਾਲ ਹੈ ਬਾਰਡਰ ਦਾ, ਕਿਸ ਤਰ੍ਹਾਂ ਲੋਕ ਰਹਿ ਰਹੇ ਆ ਜਾਂ ਉੱਥੋਂ ਪਿੰਡ ਡੇਰਾ ਬਾਬਾ ਨਾਨਕ ਛੱਡ ਕੇ ਆ ਗਏ ਆ, ਜੋ ਵੀ ਹੈ ਤੁਹਾਨੂੰ ਮੈਂ ਦਿਖਾਊਂਗਾ। ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸ ਸਾਈਡ ਸਿੱਧਾ ਜਾਣ ਦਾ ਰਸਤਾ ਬਾਹਰ ਨੂੰ। ਤੁਹਾਨੂੰ ਇਹ ਵੀ ਦੱਸਾਂਗਾ ਕਿ ਇਹ ਕਿਹੜੇ ਰਸਤੇ ਤੇ ਆ ਮੈਂ, ਕੀ ਹੈਗਾ ਵਾ, ਕਿੱਧਰ ਜਾ ਰਿਹਾ ਮੈਂ। ਇਸ ਸਾਈਡ ਗੰਨਾ ਵੱਢਿਆ ਗਿਆ ਜੀ, ਗੰਨਾ, ਕਮਾਦ। ਦੇਖ ਸਕਦੇ ਲੇਬਰ ਲੱਗੀ ਹੈ। ਤੁਹਾਨੂੰ ਮੈਂ ਦੱਸ ਦਿੰਦਾ ਆ, ਇਹ ਇਲਾਕਾ ਉਹ ਆ ਜੀ ਜਿੱਥੇ ਇਸ ਵੇਲੇ ਬ੍ਰਿਜ ਬਣ ਰਿਹਾ ਤੇ ਦੂਸਰਾ ਕਿ ਇਹ ਉਦੋਂ ਇਲਾਕਾ ਦਰਿਆ 'ਚ ਡੁੱਬ ਗਿਆ ਸੀ, ਪਾਣੀ ਆ ਗਿਆ ਸੀ ਦਰਿਆ ਦਾ ਇੱਥੇ, ਜਦੋਂ ਇੱਥੋਂ ਸੜਕ ਟੁੱਟੀ ਸੀ। ਤੇ ਆਹ ਇੱਥੇ ਆਰਮੀ ਦੇ ਕੈਂਪ ਲੱਗੇ ਸੀ ਉੱਪਰ ਆਹ ਧੂਸੀ ਤੇ, ਤੇ ਹੁਣ ਆਹ ਉੱਚਾ ਕਿੰਨਾ ਕਰਤਾ ਇਹਨਾਂ ਨੇ ਮਿੱਟੀ ਪਾ ਕੇ, ਸਾਹਮਣੇ ਬ੍ਰਿਜ ਬਣ ਰਿਹਾ, ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਆਹ ਬ੍ਰਿਜ ਆ ਜਿਹੜਾ ਬਣ ਰਿਹਾ ਵਾ। ਤੇ ਇਹ ਸਾਰਾ ਬਾਰਡਰ ਏਰੀਆ ਪੈ ਜਾਂਦਾ ਪ੍ਰੋਪਰਲੀ, ਲੋਕੀ ਆਪਣੇ ਕੰਮਾਂ ਕਾਰਾਂ 'ਚ ਲੱਗੇ ਆ। ਇਹ ਬ੍ਰਿਜ ਆ, ਜਦੋਂ ਪਿੱਛੇ ਜਿਹੇ ਇੱਥੇ ਪਾਣੀ ਸਾਰਾ ਹੋ ਗਿਆ ਸੀ, ਆਹ ਸੜਕ ਜਾਂਦੀ ਸੀ ਪਾਰ ਨੂੰ ਦਰਿਆ ਨੂੰ, ਤੇ ਇੱਥੇ BSF ਦਾ, ਆਰਮੀ ਦਾ ਕੈਂਪ ਲੱਗਾ ਸੀ ਇੱਥੇ ਇਸ ਸਾਈਡ। ਤੇ ਇਹ ਬ੍ਰਿਜ ਬਣ ਰਿਹਾ ਹੁਣ। ਇਹ ਬਣ ਰਿਹਾ ਜੀ ਇਸ ਵੇਲੇ ਮੰਡੀ ਬੋਰਡ ਵਿਭਾਗ ਬਣਾ ਰਿਹਾ। ਇਹ ਕੱਚਾ ਰਸਤਾ ਜਾਣ ਦਾ, ਕੁਝ ਸਮੇਂ ਬਾਅਦ ਇੱਥੋਂ ਥਾਣੀ ਲੋਕੀ ਜਾਇਆ ਕਰਨਗੇ। ਤੇ ਇਸ ਸਮੇਂ ਇਸ ਸਾਈਡ ਵੀ ਗੋਡੀ ਹੋ ਰਹੀ ਆ ਤੇ ਇਸ ਸਾਈਡ ਵੀ ਗੋਡੀ ਹੋ ਰਹੀ ਤੇ ਆਹ ਰਸਤਾ ਆ ਜੀ। ਇਸ ਵੇਲੇ ਜੀ ਮੈਂ ਆ ਗਿਆ ਦਰਿਆ ਤੇ, ਤੁਸੀਂ ਦੇਖ ਸਕਦੇ ਹੋ ਜੀ ਆਪਣਾ ਰਾਵੀ ਦਰਿਆ। ਇਸ ਸਮੇਂ ਇੱਥੇ ਮੱਛੀਆਂ ਵੀ ਫੜ ਰਹੇ ਆ ਲੋਕ, ਉਹ ਜਾਲ ਜੂਲ ਲੈ ਕੇ ਆਏ ਆਪਣੇ। ਤੇ ਆਹ ਸਾਰਾ ਸੁੱਕਾ ਪਿਆ ਇਸ ਵੇਲੇ। ਤੇ ਜਿਹੜਾ ਦਰਿਆ ਦਾ ਸਤਰ ਆ ਕਾਫੀ ਨੀਵਾਂ ਹੈ ਤੇ ਨੀਵੇਂ ਇਲਾਕੇ ਦੇ ਵਿੱਚ ਦਰਿਆ ਦਾ ਪਾਣੀ ਵਹਿ ਰਿਹਾ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਹੀ ਜੰਗਲ ਬਿਆਬਾਨ ਬਣਿਆ ਪਿਆ, ਪਾਣੀ ਦਾ ਸਤਰ ਬਹੁਤ ਥੱਲੇ ਗਿਆ ਦਾ ਵਾ ਇਸ ਵੇਲੇ। ਤੇ ਇਸ ਵੇਲੇ ਤੁਹਾਨੂੰ ਮੈਂ ਦਿਖਾ ਰਿਹਾ ਦਰਿਆ, ਰਾਵੀ ਦਰਿਆ। ਤੇ ਇਸ ਸਾਈਡ ਪੈ ਜਾਂਦਾ ਪਿੰਡ ਘਣੀਏ ਕੇ ਬੇਟ, ਉਹ ਬਿਲਕੁਲ ਬਾਰਡਰ ਤੇ ਆ, ਮੈਂ ਉਸ ਸਾਈਡ ਜਾ ਰਿਹਾ। ਇਸ ਸਾਈਡ ਤੁਸੀਂ ਦੇਖ ਲਓ ਮਾਹੌਲ।
ਤੇ ਮੈਂ ਜੀ ਇਸ ਵੇਲੇ ਰਾਵੀ ਦਰਿਆ ਦੇ ਉੱਤੇ ਜਿਹੜਾ ਪੱਕਾ ਪੁਲ ਬਣਿਆ ਉੱਥੇ, ਤੇ ਮੈਂ ਜਾ ਰਿਹਾ ਜੀ ਪਿੰਡ ਘਣੀਏ ਕੇ ਬੇਟ, ਤੇ ਉੱਥੋਂ ਦਾ ਮਾਹੌਲ ਚਾਲ ਦੇਖਾਂਗੇ ਕਿ ਪਿੰਡ ਘਣੀਏ ਕੇ ਬੇਟ ਕਿਸ ਤਰ੍ਹਾਂ ਦਾ ਮਾਹੌਲ ਆ। ਬਾਰਡਰ ਦੇ ਇਲਾਕੇ ਤੇ ਪੈਂਦਾ ਬਿਲਕੁਲ ਨਾਲ ਹੀ, ਤੇ ਬਾਰਡਰ ਦੇਖਾਂਗੇ ਬਾਰਡਰ ਦਾ ਕੀ ਹਾਲ ਚਾਲ ਆ ਤੇ ਕਿੰਨੇ ਕੁ ਲੋਕ ਉੱਥੇ ਰਹਿ ਰਹੇ ਆ, ਕੀ ਸਥਿਤੀ ਉੱਥੋਂ ਦੀ। ਇਸ ਵੇਲੇ ਜੀ ਤੁਸੀਂ ਦੇਖ ਲਓ ਕਿ ਜਿੰਨੇ ਵੀ ਟਰੈਕਟਰ ਆ ਸਾਰੇ ਆਪਣੇ, ਜਿੰਨੇ ਵੀ ਭਾਰੇ ਸੰਦ ਆ ਸਾਰੇ ਲੈ ਕੇ ਜਾ ਰਹੇ ਆ, ਜੋ ਕਿ ਡੇਰੇ ਸਾਈਡ ਜਾ ਰਹੇ ਆ। ਇਸ ਵੇਲੇ ਜੀ ਮੈਂ ਵਾਂ ਇਸ ਡੇਰੇ ਦੇ ਉੱਤੇ, ਆਪਣੇ ਸਰਪੰਚ ਸਾਹਿਬ ਨੇ ਸੁਖਦੇਵ ਸਿੰਘ ਜੀ, ਇਹਨਾਂ ਦੇ ਡੇਰੇ ਦੇ ਉੱਤੇ, ਤੇ ਇਹਨਾਂ ਨੇ ਵੀ ਆਪਣੀ ਜਿੰਨੀ ਵੀ ਮਸ਼ੀਨਰੀ ਹੈਗੀ ਸਾਰੀ ਆਪਣੀ ਲੈ ਕੇ ਡੇਰੇ ਵਾਲੇ ਸਾਈਡ ਤੇ, ਤੇ ਖਾਲੀ ਕਰਤਾ ਡੇਰਾ ਇਹਨਾਂ ਨੇ। ਤੇ ਇਸ ਸਾਈਡ ਤੁਸੀਂ ਦੇਖ ਲਓ, ਇਹ ਵੀ ਸਾਰੇ ਆਪਣੇ ਜਿੰਨੇ ਵੀ ਸੰਦ ਆ ਉਸ ਡੇਰੇ ਤੋਂ, ਇਹ ਸਾਰੇ ਆਪਣੇ ਦਰਿਆ ਤੋਂ ਪਾਰ ਦੂਸਰੇ ਬੰਨੇ ਡੇਰਾ ਬਾਬਾ ਨਾਨਕ ਸਾਈਡ ਲੈ ਕੇ ਜਾ ਰਹੇ ਸਾਰੇ। ਇਹ ਸਾਰੇ ਜਿੰਨੇ ਵੀ ਵੱਡੇ ਸੰਦ ਆ ਸਾਰੇ ਲੈ ਕੇ ਜਾ ਰਹੇ। ਤੇ ਏਰੀਆ ਆਪਣਾ ਇਹ ਜਿਹੜਾ ਖਾਲੀ ਕਰ ਦਿੱਤਾ ਜਾ ਰਿਹਾ ਬਿਲਕੁਲ ਹੀ ਲੋਕਾਂ ਵੱਲੋਂ। ਇਸ ਵੇਲੇ ਅਸੀਂ ਬਾਈ ਹੋਰਾਂ ਨੂੰ ਉਤਾਰ ਲਿਆ ਟਰੈਕਟਰ ਤੋਂ ਤੇ ਬਸ ਇਹਨਾਂ ਦੀ ਇੱਕ ਫੋਟੋ ਲਵਾਂਗੇ ਤੇ ਭਾਜੀ ਹੋਰਾਂ ਨੂੰ ਖਿਲਾਰਾਂਗੇ ਤੇ ਇੱਥੇ ਇੱਕ ਫੋਟੋ ਲਵਾਂਗੇ ਸਰਪੰਚ ਸਾਹਿਬ ਆਪਣੇ।
ਲੱਗੀ ਆ। ਹਾਂ। ਉਹ ਮੰਡੀ 'ਚ ਕਣਕ।
ਹਾਂ, ਹਾਂ। ਅੱਛਾ, ਇਹ ਆੜ੍ਹਤ ਆ?
ਆੜ੍ਹਤ ਆ ਜੀ।
ਅੱਛਾ, ਇਹ ਆੜ੍ਹਤ ਆ। ਇੱਥੋਂ ਮਤਲਬ ਜਿਹੜਾ ਸਮਾਨ ਹੁਣ ਫਟਾਫਟ ਚੱਕ ਰਹੇ ਆ ਸਾਰਾ।
ਚੱਕਣ ਕਿਤੇ, ਚੱਕੀ ਨਹੀਂ ਜਾਣ ਡਈ ਕਣਕ।
ਅੱਛਾ, ਕਣਕ ਨਹੀਂ ਚੱਕੀ ਜਾ ਰਹੀ। ਆਹੋ। ਤੇ ਜੇ ਮਤਲਬ ਡੇਰਾ ਆ ਜਿਹਦਾ, ਉਹ ਸਮਾਨ ਆਪਣਾ ਚੱਕ ਰਹੇ ਆ ਜ਼ਰੂਰ।
ਉਹ ਡੇਰੇ ਸਮਾਨ ਚੁੱਕਣਾ, ਜਿਹੜੀ ਕਣਕ ਆ ਉਹ ਮੰਡੀ ਦੀ ਹੈ।
ਅੱਛਾ, ਉੱਥੋਂ ਕਣਕ ਨਹੀਂ ਚੁੱਕੀ ਜਾ ਰਹੀ।
ਪ੍ਰਸ਼ਾਸਨ ਢਿੱਲਾ।
ਅੱਛਾ। ਤੇ ਇਸ ਵੇਲੇ ਪਿੰਡ ਦਾ ਕਿਸ ਤਰ੍ਹਾਂ, ਪਿੰਡ ਖਾਲੀ ਆ ਕਿ ਕਿਸ ਤਰ੍ਹਾਂ ਵਾ?
ਪਿੰਡ ਖਾਲੀ ਆ ਹੁਣ, ਵੇਖ ਹੀ।
ਪਿੰਡ ਖਾਲੀ ਆ ਬਿਲਕੁਲ ਹੀ। ਸਾਰੇ ਮਤਲਬ ਟੋਟਲੀ ਬੰਦ ਕਰਕੇ ਜਾ ਚੁੱਕੇ ਇੱਥੋਂ।
Total, total, total.
ਅੱਛਾ, ਪਿੰਡ ਘਣੀਏ ਕੇ ਬੇਟ ਹੀ ਆ ਕਿ ਹੋਰ ਵੀ ਹੈਗੇ?
ਨਹੀਂ, ਪਿੰਡ ਘਣੀਏ ਕੇ ਬੇਟ, ਬਾਕੀ ਸਾਰੇ ਪਿੰਡ ਬੇਚਰਾਗ ਨੇ।
ਅੱਛਾ, ਬਾਕੀ ਬੇਚਰਾਗ ਆ। ਤੇ ਕਿੰਨੀ ਆਬਾਦੀ ਹੋਣੀ ਟੋਟਲ ਇੱਥੋਂ ਦੀ?
ਸਾਡੇ ਪਿੰਡ ਦੀ ਹੈ 1000, 1200, ਕਿਉਂ ਬਈ?
ਨਹੀਂ, ਜਿਹੜੇ ਇੱਥੇ ਰਹਿੰਦੇ ਹੋਣਗੇ।
ਸਾਰੇ ਇੱਥੇ ਰਹਿੰਦੇ ਆ ਕਿ ਪਾਰੋਂ ਆ ਕੰਮ ਕਰਕੇ ਵਾਪਸ ਮੁੜ ਜਾਂਦੇ ਆ।
ਅੱਛਾ, ਤੇ ਹੁਣ ਇਸ ਵੇਲੇ ਲੋਕੀ ਤਾਲੇ ਮਾਰ ਕੇ ਚਲੇ ਗਏ ਸਾਰੇ ਘਰਾਂ ਨੂੰ?
ਤਾਲੇ ਮਾਰ ਕੇ।
ਅੱਛਾ।
ਜਿਨ੍ਹਾਂ ਪਸ਼ੂ ਰੱਖੇ ਆ, ਡੰਗਰ ਰੱਖੇ ਆ, ਹਾਂ। ਉਹ ਆਉਂਦੇ ਆ, ਦੁੱਧ ਦੱਧ ਚੋ ਕੇ,
ਚੋ ਕੇ ਸ਼ਾਮਾਂ ਚੱਲ ਜਾਂਦੇ। ਦਿਨੇ ਆਉਂਦੇ ਆ।
ਹਾਂ।
ਰਾਤ ਨੂੰ ਪਿੰਡ ਖਾਲੀ ਹੋ ਜਾਂਦਾ।
ਅੱਛਾ, ਰਾਤ ਨੂੰ ਖਾਲੀ ਹੋ ਜਾਂਦਾ। ਨਹੀਂ, ਇਹ ਤੇ ਪਹਿਲਾਂ ਵੀ ਚੱਲਦਾ ਸੀ ਨਾ।
ਨਹੀਂ, ਨਹੀਂ।
ਜਦੋਂ ਪਿੰਡ ਵਸਦਾ ਸੀ, ਡੇਰਾ ਸਾਡਾ ਵਸਦਾ ਸੀ ਇੱਥੇ।
ਅੱਛਾ, ਹੁਣ ਮਤਲਬ ਲੋਕੀ ਮਸ਼ੀਨਰੀ ਵੀ ਲੈ ਕੇ ਜਾ ਰਹੇ, ਡੰਗਰ ਵੀ ਲੈ ਕੇ ਜਾ ਰਹੇ ਹੌਲੀ ਹੌਲੀ।
ਡੰਗਰ ਨਹੀਂ।
ਡੰਗਰ ਇੱਥੇ ਹੀ ਨੇ।
ਡੰਗਰ ਇੱਥੇ ਹੀ।
ਤੇ ਰਾਤ ਨੂੰ ਡੰਗਰਾਂ ਤੋਂ ਇਲਾਵਾ ਹੋਰ ਕੋਈ ਨਹੀਂ ਹੁੰਦਾ ਇੱਥੇ?
ਨਾ, ਬੰਦਾ ਨਹੀਂ ਕੋਈ ਰਹਿੰਦਾ ਰਾਤ ਨੂੰ।
ਅੱਛਾ, ਬੰਦਾ ਕੋਈ ਨਹੀਂ ਰਹਿ ਰਿਹਾ।
ਸਹਿਮ ਦਾ ਮਾਹੌਲ ਹੈ ਜੀ।
ਅੱਛਾ।
ਲੋਕ ਸਹਿਮੇ ਹੋਏ ਨੇ। ਕੋਈ ਦੋ ਪਿਛਲੀਆਂ ਦੋਵਾਂ ਜੰਗਾਂ 'ਚ ਨੁਕਸਾਨ ਹੋਇਆ ਘਣੀਏ ਦਾ। 65 'ਚ ਵੀ ਬਹੁਤ ਨੁਕਸਾਨ ਹੋਇਆ। 71 'ਚ ਵੀ ਉਹਨਾਂ ਕਬਜ਼ਾ ਕਰ ਲਿਆ ਸੀ।
ਹਾਂ, ਹਾਂ।
65 'ਚ ਵੀ ਕਬਜ਼ਾ ਕਰ ਲਿਆ, ਬਹੁਤ ਨੁਕਸਾਨ ਹੋਇਆ। ਸਾਡੇ ਤੋਂ ਚੁੱਲ੍ਹੇ ਦੀਆਂ ਇੱਟਾਂ ਪੁੱਟ ਕੇ ਲੈ ਗਏ।
ਅੱਛਾ, ਤੇ ਫਿਰ ਕਿਸ ਤਰ੍ਹਾਂ ਛੁਡਵਾਇਆ ਗਿਆ ਸੀ ਉਸ ਵੇਲੇ?
ਉਦੋਂ ਬਾਅਦ ਸਰਕਾਰ ਨੇ ਜੋ ਸਮਝੌਤਾ ਹੋਇਆ, ਬਾਅਦ 'ਚ ਸ਼ਿਮਲੇ ਸਮਝੌਤੇ ਬਾਅਦ ਛੁੱਟਿਆ।
ਅੱਛਾ, ਅੱਛਾ।
ਆਪਾਂ ਨੇ ਵੀ ਇਲਾਕਾ ਜਿੱਤ ਲਿਆ ਨਾ, ਉਹਦੇ ਬਦਲੇ ਫਿਰ
ਉਹਨਾਂ ਆਪਣਾ ਉਹਨਾਂ ਛੱਡਤਾ, ਉਹਨਾਂ ਸਾਡਾ ਛੱਡਤਾ।
ਅੱਛਾ।
ਹਾਂ।
ਤੇ ਹੁਣ ਇਸ ਵੇਲੇ ਬਿਲਕੁਲ ਮਤਲਬ ਜਿਹੜਾ ਮਾਹੌਲ ਖਰਾਬ ਐ ਇਸ ਵੇਲੇ।
ਅਸੀਂ ਲੋਕ ਡਰੇ ਆ ਵੀ ਇਹ ਉਹ ਇੱਕ ਡੈਣ ਕੁਛ ਦਾ ਮੁੰਡਾ ਵਾ, ਝੱਟ ਉਹ ਇੱਥੇ ਆ ਜਾਂਦੇ ਨੇ।
ਅਸੀਂ ਦਰਿਆ ਦੇ ਕਰਕੇ ਬਹੁਤ ਮਾਰ ਖਾਂਦੇ ਆ।
ਦਰਿਆ ਕਰਕੇ, ਉਹ ਦਰਿਆ ਦਾ ਇਲਾਕਾ ਜਿਹੜਾ ਵਾ।
ਮਤਲਬ ਮੈਦਾਨੀ ਇਲਾਕਾ ਹੋਵੇ ਤੇ ਫੇਰ ਆਪਾਂ ਨੂੰ ਸ਼ਾਮਾਂ ਨੂੰ ਜਦੋਂ
ਨਹੀਂ, ਹੁਣ ਤਾਂ ਇੱਥੇ ਪੁਲ ਵੀ ਬਣ ਗਿਆ ਨਾ।
ਹਾਂ, ਨਹੀਂ, ਪੁਲ ਦਾ ਜਦੋਂ ਮਰਜ਼ੀ ਆਰਮੀ ਵਾਲੇ ਡੱਕ ਦਿੰਦੇ ਆ ਤੇ।
ਕੋਈ ਭਰੋਸਾ ਨਹੀਂ
ਅੱਛਾ, ਪੁਲ ਤੇ ਜਿੱਥੋਂ ਮਰਜ਼ੀ ਡੱਕ ਦੇ, ਬਾਕੀ ਦਰਿਆ ਚੋਂ ਨਹੀਂ ਨਿਕਲ ਸਕਦੇ।
ਜਿਹੜਾ ਪੂਰਾ ਆਰਮੀ ਦੇ ਅੰਡਰ ਆ, ਮਤਲਬ ਤੁਸੀਂ ਸ਼ਾਇਦ ਨਹੀਂ, ਤੁਹਾਨੂੰ ਉਹਨਾਂ ਕਿਹਾ, ਬਾਕੀ ਜਦੋਂ ਥੋੜ੍ਹਾ
ਇਸ ਵੇਲੇ ਜੀ ਮੈਂ ਪਿੰਡ ਘਣੀਏ ਕੇ ਬੇਟ ਦੇ ਵਿੱਚ ਆ ਗਿਆ ਤੇ ਇੱਥੇ ਕੋਈ ਕੋਈ ਲੋਕੀ ਦੇਖਣ ਨੂੰ ਮਿਲ ਰਹੇ ਤੇ ਇੱਥੇ ਕੁਛ ਵਸਨੀਕ ਹੈਗੇ ਆ ਤੇ ਕਈ ਬੰਦ ਕਰਕੇ ਜਾ ਚੁੱਕੇ ਆਪਣੇ ਘਰ ਤੇ ਕਈ ਹਜੇ ਰਹਿ ਰਹੇ ਇੱਥੇ ਤੇ ਡੰਗਰ ਵੱਛਾ ਇਹਨਾਂ ਦਾ ਇੱਥੇ ਹੀ ਹੈ ਸਾਰਾ। ਤੇ ਇਸ ਸਾਈਡ ਵੀ ਤੁਸੀਂ ਦੇਖ ਲਓ, ਭਾਜੀ ਹੋਰੀ ਹੈਗੇ, ਇਹਨਾਂ ਦੇ ਡੰਗਰ ਡੁੰਗਰ ਇੱਥੇ ਹੀ ਆ। ਤੇ ਇਸ ਸਾਈਡ ਵੀ ਤੇ ਇਸ ਸਾਈਡ ਵੀ। ਇਸ ਵੇਲੇ ਜੀ ਭਾਜੀ ਹੋਰੀ ਲੱਗੇ ਦੇ ਇੱਥੇ। ਨਹੀਂ, ਤੁਸੀਂ ਵੀ ਲੈ ਜਾਓਗੇ ਸਮਾਨ ਸਮੂਨ ਹੁਣ ਇੱਥੋਂ? ਤੁਸੀਂ ਕਿੱਥੇ ਜਾਣਾ? ਪਿੰਡ ਘਣੀਏ ਕੇ, ਧਰਮਕੋਟ ਵਾਲਾ, ਹਨਾ? ਅੱਛਾ। ਇਸ ਵੇਲੇ ਜੀ ਇੱਥੋਂ ਦਾ ਮਾਹੌਲ ਇਸ ਤਰ੍ਹਾਂ ਵਾ ਕਿ ਇੱਥੋਂ ਦੇ ਮੇਰੇ ਖਿਆਲ ਨਾਲ ਇਹ ਕਹਿ ਸਕਦੇ ਹਾਂ ਕਿ ਪੂਰਾ ਪਿੰਡ ਹੀ ਜਿਹੜਾ ਵਾ ਆਪਣਾ ਸਮਾਨ ਜਿੰਨਾ ਵੀ ਕੀਮਤੀ ਹੈ ਸਾਰਾ ਇੱਥੋਂ ਦਰਿਆਓਂ ਪਾਰ ਆਪਣੇ ਡੇਰੇ ਵਾਲੀ ਸਾਈਡ ਤੇ ਪਿੰਡ ਪੁਰਾਣੇ ਘਣੀਏ ਕੇ ਲੈ ਕੇ ਜਾ ਚੁੱਕੇ ਆ। ਤੇ ਇੱਥੇ ਸਿਰਫ ਡੰਗਰ ਆ ਤੇ ਕੁਝ ਪਰਿਵਾਰ ਹੈਗੇ ਜਿਹੜਾ ਆਪਣਾ ਸਮਾਨ ਲੈ ਕੇ ਇੱਥੋਂ ਜਾਣ ਵਾਲੇ ਆ। ਤੇ ਬਾਕੀ ਰਾਤ ਨੂੰ ਉਹ ਸਾਰੇ ਨਿਕਲ ਜਾਂਦੇ ਇੱਥੋਂ 5 ਵਜੇ ਤੋਂ ਬਾਅਦ। ਤੇ ਕੁਝ ਪਰਿਵਾਰ ਹੀ ਜਿਹੜੇ ਸਮਾਨ ਹੁਣ ਇੱਥੋਂ ਆਪਣਾ ਜਿਹੜਾ ਸ਼ਿਫਟ ਕਰ ਰਹੇ ਆ ਬਾਕੀ ਪਰਲੀ ਸਾਈਡ। ਤੇ ਬਾਕੀ ਹੋਰ ਪਿੰਡ ਦਾ ਵੇਖਦੇ ਆ ਕਿੱਥੇ ਕੁਛ ਲੱਭਦਾ ਕਿ ਨਹੀਂ ਲੱਭਦਾ। ਤੇ ਫਿਲਹਾਲ ਦੀ ਘੜੀ ਤੇ ਪਿੰਡ ਬਿਲਕੁਲ ਖਾਲੀ ਹੋ ਚੱਲਿਆ, ਪਿੰਡ ਘਣੀਏ ਕੇ ਬੇਟ ਪੈਂਦਾ ਵਾ, ਬਾਕੀ ਸਾਰੇ ਬੇਚਰਾਗ ਪਿੰਡ ਆ। ਮੈਂ ਜੀ ਇਸ ਵੇਲੇ ਪਿੰਡ ਘਣੀਏ ਕੇ ਬੇਟ ਮੌਜੂਦ ਆ ਤੇ ਇਸ ਸਾਈਡ ਅੱਧਾ ਕਿਲੋਮੀਟਰ ਦੂਰੀ ਤੇ ਸਿਰਫ ਧੂਸੀ ਬੰਨ੍ਹ ਆ ਤੇ ਉੱਤੋਂ ਅਗਲੇ ਬੰਨੇ ਪਾਕਿਸਤਾਨ ਆ। ਤੇ ਮੈਂ ਇਸ ਪਿੰਡ ਦੇ ਵਿੱਚ ਆ। ਇਸ ਪਿੰਡ ਦੀ ਆਬਾਦੀ ਬਹੁਤ ਘੱਟ ਆ। ਇੱਥੇ ਹੁਣ ਤਾਂ ਪੱਕੇ ਮਕਾਨ ਬਣ ਚੁੱਕੇ ਆ, ਪਹਿਲਾਂ ਸਾਰੇ ਹੀ ਕੱਚੇ ਹੁੰਦੇ ਸੀ। ਤੁਹਾਨੂੰ ਮੈਂ ਦਿਖਾ ਦਿੰਦਾ ਕਿ ਆਪਣੇ ਗੁਰਦੁਆਰਾ ਸਾਹਿਬ ਆ ਪਿੰਡ ਦਾ, ਘਣੀਏ ਕੇ ਬੇਟ ਦਾ, ਨਾਲ ਇਹਨਾਂ ਦੇ ਸਕੂਲ ਦੀ ਬਿਲਡਿੰਗ ਆ, ਜੋ ਕਿ ਸਕੂਲ ਕਾਫੀ ਲੰਬੇ ਸਮੇਂ ਤੋਂ ਬੰਦ ਆ। ਤੇ ਇਸ ਸਾਈਡ ਨਵੀਂ ਬਿਲਡਿੰਗ ਬਣੀ ਆ ਦਰਬਾਰ ਸਾਹਿਬ ਦੀ, ਗੁਰਦੁਆਰਾ ਸਾਹਿਬ ਦੀ। ਤੇ ਇਹ ਵੀ ਦਰਬਾਰ ਸਾਹਿਬ ਹੀ ਪਹਿਲਾਂ, ਤੇ ਹੁਣ ਇਸ ਸਾਈਡ ਸ਼ਿਫਟ ਕੀਤਾ। ਤਾਂ ਬਾਕੀ ਆਹ ਪਿੰਡ ਸਾਰਾ ਘਣੀਏ ਕੇ ਬੇਟ ਦਾ ਪੈਂਦਾ ਇਲਾਕਾ, ਇਹ ਸਾਰਾ ਖਾਲੀ ਹੋ ਚੁੱਕਿਆ ਤੇ ਕੁਝ ਕੁਝ ਰਹਿ ਗਏ ਲੋਕੀ ਤੇ ਉਹ ਇਸ ਵੇਲੇ ਇੱਥੋਂ ਜਾਣ ਦੀ ਤਿਆਰੀ 'ਚ ਆ, ਕੋਈ ਸਮਾਨ ਕੱਢਣ ਦੀ ਤਿਆਰੀ 'ਚ ਆ। ਤੇ ਦੱਸਦੇ ਆ ਸਾਰੇ ਆਪਣੇ ਜਿਹੜੇ ਸਰਪੰਚ ਆ ਸਾਬਕਾ ਸੁਖਦੇਵ ਸਿੰਘ ਜੀ ਕਿ ਇੱਥੋਂ ਦੇ ਲੋਕੀ ਆਪਣੀ ਜਿੰਨੀ ਵੀ ਮਸ਼ੀਨਰੀ ਹੈਗੀ ਹੈ ਸਾਰੀ ਇੱਥੋਂ ਵਾਪਸੀ ਲੈ ਜਾ ਚੁੱਕੇ ਆ, ਜੋ ਕਿ ਕੋਈ ਬਟਾਲੇ ਜਾਂ ਫਿਰ ਉਰਾਂ ਪਰਾਂ ਪਿੰਡ ਜਿਹੜੇ ਹੈਗੇ ਜਿੱਥੇ ਰਹਿੰਦੇ ਆ, ਉੱਥੇ ਸਾਰੀ ਲੈ ਕੇ ਜਾ ਚੁੱਕੇ ਆ। ਇੱਥੋਂ ਖਾਲੀ ਕਰਤਾ, ਸਿਰਫ ਤੇ ਸਿਰਫ ਡੰਗਰ ਰਹਿੰਦੇ ਨੇ, ਜੋ ਕਿ ਸਵੇਰੇ ਆਉਂਦੇ ਨੇ। ਫਿਰ ਵਸਨੀਕ ਜਿਹੜੇ ਆ ਜਿਨ੍ਹਾਂ ਦੇ ਡੰਗਰ ਹੁੰਦੇ ਆ, ਉਹ ਇੱਥੇ ਆਉਂਦੇ ਨੇ, ਡੰਗਰਾਂ ਦੀ ਦੇਖਭਾਲ ਕਰਦੇ ਆ, ਸ਼ਾਮ ਨੂੰ ਧਾਰਾਂ ਕੱਢ ਕੇ ਲੈ ਕੇ ਚਲੇ ਜਾਂਦੇ ਨੇ ਤੇ ਡੰਗਰ ਇੱਥੇ ਰਹਿੰਦੇ ਨੇ। ਇਸ ਵੇਲੇ ਜੀ ਮੇਰੀ ਹੋ ਗਈ ਵਾਪਸੀ ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਮਾਹੌਲ ਹੈ ਨਹੀਂ ਜਿੱਥੇ ਕੋਈ ਚੰਗੀ ਤਰ੍ਹਾਂ ਕਿਸੇ ਨੂੰ ਪੁੱਛਿਆ ਜਾ ਸਕੇ, ਕਿਉਂਕਿ ਲੋਕੀ ਇੱਕ ਤਾਂ ਡਰਦੇ ਵੀ ਆ ਤੇ ਇੰਨੀ ਜਨਤਾ ਵੀ ਹੈ ਨਹੀਂ ਇੱਥੇ। ਤੇ ਦੂਸਰਾ ਹੁਣ ਮੈਂ ਵਾਪਸੀ ਜਾ ਰਿਹਾ ਤੇ ਪਿੰਡ ਪੂਰਾ ਇੱਕ ਹਿਸਾਬ ਦਾ ਕਹਿ ਲਓ ਕਿ ਖਾਲੀ ਆ। ਤੇ ਇਸ ਵੇਲੇ ਡੰਗਰਾਂ ਨੂੰ ਬਸ ਲੋਕੀ ਪੱਠੇ ਪੁੱਠੇ ਪਾਉਣ ਆਏ ਆ ਤੇ ਬਸ ਹੁਣ ਥੋੜ੍ਹੀ ਦੇਰ ਨੂੰ ਵਾਪਸੀ ਜਾ ਰਹੇ ਆ ਫਿਰ 5 ਵਜੇ ਦੇ ਕਰੀਬ ਕਰੀਬ, ਤੇ ਰਾਤ ਨੂੰ ਪੂਰਾ ਖਾਲੀ ਹੋ ਜਾਏਗਾ ਘਣੀਏ ਕੇ ਬੇਟ। ਤੇ ਇਸ ਵੇਲੇ ਮਾਹੌਲ ਕੁਛ ਇਸ ਤਰ੍ਹਾਂ ਦਾ ਵਾ ਇਸ ਸਾਈਡ ਤੇ ਇਸ ਸਾਈਡ।